ਭੋਲੂ ਹਾਂਡਾ ਦੇ ਇਲਾਜ ਲਈ GURUHARSAHAI LIVE ਤੇ ਇੱਕ ਵੀਡੀਓ ਪਾਇਆ ਗਿਆ ਸੀ ਕਿ ਕਰੋੜ ਰੁਪਏ ਦੇ ਕਰੀਬ ਜਿਹੜਾ ਖਰਚਾ ਆਉਣਾ ਹੈਗਾ। ਉਸ ਵੀਡੀਓ ਤੋਂ ਬਾਅਦ ਵੱਖ-ਵੱਖ ਸਮਾਜ ਸੇਵੀ, ਯਾਰ ਦੋਸਤ ਮਿੱਤਰ ਤੇ ਵੱਖ-ਵੱਖ ਸੰਸਥਾਵਾਂ ਦੇ ਲੋਕ ਲਗਾਤਾਰ ਪਰਿਵਾਰ ਦੀ ਮਦਦ ਕਰ ਰਹੇ ਹੈਗੇ ਆ। ਅੱਜ ਭੋਲੂ ਦੇ ਘਰ ਵਿੱਚ ਫਿਰ ਮੌਜੂਦ ਹੈਗੇ ਆ ਕੈਨੇਡਾ ਤੋਂ ਤਰਸੇਮ ਸਿੰਘ ਥਿੰਦ ਹੋਰੀ ਅਤੇ ਉਹਨਾਂ ਦੇ ਯਾਰਾਂ ਦੋਸਤਾਂ ਮਿੱਤਰਾਂ ਨੇ 1 ਲੱਖ ਰੁਪਏ ਦੀ ਰਾਸ਼ੀ ਜਿਹੜੀ ਹੈਗੀ ਆ, ਚੈੱਕ ਉਹ ਭੇਜਿਆ ਹੈਗਾ। ਭੋਲੂ ਦੇ ਪਰਿਵਾਰ ਨੂੰ ਜਿਹੜਾ ਚੈੱਕ ਉਹ ਸੌਂਪਿਆ ਜਾ ਰਿਹਾ। ਰਾਜਕੁਮਾਰ ਜੀ ਫਾਦਰ ਸਾਹਿਬ ਵੀ ਉਹਨਾਂ ਦੇ ਖੜੇ ਹੈਗੇ ਆ ਤੇ ਨਾਲ ਹੀ ਤਰਸੇਮ ਸਿੰਘ ਦੇ ਫਾਦਰ ਸਾਹਿਬ ਜੋਗਿੰਦਰ ਸਿੰਘ ਥਿੰਦ ਹੋਰੀ ਪੱਤਰਕਾਰ ਵੀ ਖੜੇ ਆ, ਹੋਰ ਪੱਤਰਕਾਰ ਸਾਥੀ ਵੀ ਇੱਥੇ ਮੌਜੂਦ ਆ। ਇੱਕ ਗੱਲ ਦੱਸ ਦਿੰਦੇ ਆ, ਭੋਲੂ ਹਾਂਡਾ ਤੇ ਤਰਸੇਮ ਸਿੰਘ ਇਕੱਠੇ ਕਲਾਸਮੇਟ ਹੈਗੇ ਆ। ਤਰਸੇਮ ਸਿੰਘ ਅੱਜ ਕੱਲ੍ਹ ਕੈਨੇਡਾ ਦੇ ਵਿੱਚ ਮੌਜੂਦ ਹੈ। ਉੱਥੇ ਆਦੇ ਯਾਰਾਂ ਦੋਸਤਾਂ ਨਾਲ 1 ਲੱਖ ਰੁਪਏ ਦੀ ਆਦੇ ਯਾਰ ਦੋਸਤ ਦੀ ਮਦਦ ਜਿਹੜੀ ਕੀਤੀ ਹੈਗੀ ਆ। ਜੋਗਿੰਦਰ ਸਿੰਘ ਹੋਰੀ ਚੈੱਕ ਲੈ ਕੇ ਆਏ ਆ। ਤੇ ਸਾਹਿਬ, ਕਿਵੇਂ ਸਾਰਾ ਸਬੱਬ ਬਣਿਆ?
ਵੈਸੇ ਤਾਂ ਸਾਨੂੰ ਪਹਿਲੇ ਵੀ ਪਤਾ ਸੀ, ਸ਼ੁਰੂ ਤੋਂ ਲੈ ਕੇ ਬਚਪਨ ਤੋਂ ਇਕੱਠੇ ਪੜ੍ਹਦੇ ਸੀ ਅਤੇ ਜਦੋਂ ਥੋੜ੍ਹੀ ਥੋੜ੍ਹੀ ਇਹਨੂੰ ਪ੍ਰੋਬਲਮ ਆਈ, ਉਦੋਂ ਵੀ ਇਹ ਬੜੇ ਪੱਕੇ ਮਿੱਤਰ ਸੀ। ਉਹਨੇ ਸਕੂਲ ਵਿੱਚ ਵੀ ਹਰੇਕ ਤਰ੍ਹਾਂ ਦੀ ਹੈਲਪ ਕਰਦਾ ਸੀ ਤਰਸੇਮ ਸਿੰਘ ਇਹਦੀ। ਅਤੇ ਜਦੋਂ ਹੁਣ ਪਤਾ ਚੱਲਿਆ ਤਾਂ ਉਹਨੇ ਰਾਸ਼ੀ ਭੇਜੀ ਏ ਅਤੇ ਇਸ ਤੋਂ ਬਾਅਦ 1 ਲੱਖ ਰੁਪਏ ਰਾਸ਼ੀ ਭੇਜੀ, ਹੋਰ ਵੀ ਜਿੰਨੀ ਲੋੜ ਪਈ ਇਹ ਸੇਵਾ ਕਰਾਂਗੇ ਵੱਧ ਤੋਂ ਵੱਧ। ਅਤੇ ਮੈਂ ਹੋਰ ਵੀ ਅਪੀਲ ਕਰਦਾ, ਜਿਹੜੀਆਂ ਆਪਣੀਆਂ ਸਮਾਜਿਕ ਸੰਸਥਾਵਾਂ ਨੇ ਜਾਂ ਆਪਣੀ ਬਰਾਦਰੀ ਦੀਆਂ ਵੱਖ-ਵੱਖ ਸੰਸਥਾਵਾਂ ਬਣੀਆਂ ਹੋਈਆਂ ਨੇ, ਸਾਰੇ ਵੱਧ ਚੜ੍ਹ ਕੇ ਇਸ ਭੋਲੂ ਦੀ ਹੈਲਪ ਕਰਨ ਅਤੇ ਨਾਲ ਅਰਦਾਸ ਬੇਨਤੀ ਕਰਨ ਕਿ ਦਿਨ ਦੁੱਗਣੀ ਰਾਤ ਚੌਗਣੀ ਇਹ ਤਰੱਕੀ ਕਰੇ ਅਤੇ ਤੰਦਰੁਸਤ ਹੋਵੇ। ਅਤੇ ਅਸੀਂ ਵੀ ਅਰਦਾਸ ਕਰਦੇ ਹਾਂ ਵਾਹਿਗੁਰੂ ਅੱਗੇ ਕਿ ਸੱਚੇ ਪਾਤਸ਼ਾਹ, ਬੜਾ ਇਹ ਪਰਿਵਾਰ ਨੇ ਸੰਤਾਪ ਭੋਗਿਆ, ਬਹੁਤ ਇਹਨਾਂ ਖਰਚਾ ਕੀਤਾ ਹੈ ਵੱਖ-ਵੱਖ ਥਾਵਾਂ 'ਤੇ। ਮੈਂ ਕਈ ਵਾਰ ਇਹਦਾ ਪਤਾ ਲੈਣ ਵੀ ਗਿਆ ਪਹਿਲੇ ਵੀ। ਇਹ ਭੈਣ ਜੀ ਨੇ ਜੋ ਇਹਨਾਂ ਤਪੱਸਿਆ ਕੀਤੀ ਨਾ, ਉਹ ਤਪੱਸਿਆ ਇਹਨਾਂ ਦੀ ਹੁਣ ਸਫਲ ਹੋਵੇ ਅਤੇ ਬੱਚਾ ਤੰਦਰੁਸਤ ਹੋਵੇ, ਉਵੇਂ ਇਸ ਪਰਿਵਾਰ 'ਚ ਖੁਸ਼ੀਆਂ ਖੇੜੇ ਆਉਣ। ਅਤੇ ਵੱਖ-ਵੱਖ ਹੋਰ ਵੀ ਸਮਾਜਿਕ ਸੰਸਥਾਵਾਂ ਨੂੰ, ਸਿਆਸੀ ਸੰਸਥਾਵਾਂ ਨੂੰ ਬੇਨਤੀ ਕਰਦੇ ਹਾਂ ਕਿ ਇਸ ਪਰਿਵਾਰ ਦੀ ਵੱਧ ਤੋਂ ਵੱਧ ਮਦਦ ਕਰਨ। ਹਾਂਜੀ।
ਬਿਲਕੁਲ ਜੀ, ਮਦਦ ਦੀ ਗੱਲ ਆਈ ਹੈ ਤੇ ਕਰ ਵੀ ਰਹੇ ਹੈਗੇ। ਰਾਜਕੁਮਾਰ ਜੀ ਸਾਡੇ ਨਾਲ ਹੈਗੇ। ਰਾਜਕੁਮਾਰ ਜੀ, ਜਿੱਦਣ ਆਪਾਂ ਪਹਿਲੇ ਦਿਨ ਵੀਡੀਓ ਪਾਇਆ ਹੈਗਾ, ਉਸ ਤੋਂ ਬਾਅਦ ਲਗਾਤਾਰ ਲੋਕ ਸਹਿਯੋਗ ਕਰ ਰਹੇ ਹੈਗੇ ਆ। ਮੇਰੇ ਨੂੰ ਕਈ ਵਾਰ ਫੋਨ ਵੀ ਆਏ ਆ, ਮੈਂ ਤੁਹਾਡਾ ਨੰਬਰ ਦਿੱਤਾ ਹੈਗਾ। ਕੀ ਅਪੀਲ ਹੈਗੀ ਹੈ, ਕਦੋਂ ਇਹਦਾ ਇਲਾਜ ਜਿਹੜਾ ਆਪਾਂ ਉਹਨੂੰ ਸ਼ੁਰੂ ਕਰਵਾ ਦਿਆਂਗੇ, ਕਿੰਨੇ ਕੁ ਫੰਡ ਦੀ ਹੋਰ ਲੋੜ ਹੈਗੀ ਆ, ਆਪਾਂ ਫਿਰ ਅਪੀਲ ਕਰ ਦਿੰਦੇ ਹਾਂ।
ਇਹ ਫੰਡ ਦੀ ਘੱਟੋ ਘੱਟ ਅੱਜ ਕੱਲ੍ਹ 80 ਲੱਖ ਰੁਪਏ ਹੋਰ ਚਾਹੀਦਾ ਜੀ। 1 ਕਰੋੜ ਤੇ 25 ਲੱਖ ਰੁਪਏ ਲੱਗਣਾ ਜੀ।
ਅੱਛਾ।
ਤੇ ਪਹਿਲੀ ਡੋਜ਼ ਆਪਣੀ ਹੁਣ ਅਸੀਂ ਸੋਮਵਾਰ ਜਾਣਾ ਦਿੱਲੀ ਜੀ, ਉਹ ਪੈਸੇ ਜਮ੍ਹਾਂ ਕਰਾਉਣੇ ਜੀ। ਉਹ 10-12 ਦੀ ਦਵਾਈ ਆ ਜਾਏਗੀ ਇੱਕ ਮਹੀਨੇ ਦੀ ਪਹਿਲਾਂ ਜੀ। ਤੇ ਉਹ ਤੋਂ ਬਾਅਦ ਫਿਰ ਅਗਲਾ ਜਿਵੇਂ ਵੇਖ ਜਿਵੇਂ ਬਣੇਗਾ ਪ੍ਰੋਗਰਾਮ।
ਯਾਨੀ 40-45 ਲੱਖ ਰੁਪਈਆ ਲੋਕਾਂ ਸਹਿਯੋਗ ਕਰਤਾ।
ਹਾਂ, ਹਾਂਜੀ, ਸਹਿਯੋਗ ਕਰਤਾ ਜੀ, 45 ਲੱਖ ਰੁਪਏ ਕਰਤਾ ਸਹਿਯੋਗ ਲੋਕਾਂ ਨੇ ਜੀ। ਹਾਂਜੀ।
ਅੱਛਾ, ਪਹਿਲੀ ਦਵਾਈ ਜਿਹੜੀ ਉਹ ਸ਼ੁਰੂ ਹੋ ਜਾਏਗੀ?
ਹਾਂ, ਸ਼ੁਰੂ ਹੋ ਜਾਏਗੀ, 15 ਦਿਨ ਪਹਿਲੇ ਦਵਾਈ ਸ਼ੁਰੂ ਹੋ ਜਾਏਗੀ ਪਹਿਲੇ ਦਿਨਾਂ 'ਚ।
ਤੇ ਕੀ ਦੱਸਦੇ ਹੈਗੇ ਆ ਡਾਕਟਰ, ਕਿੰਨੇ ਸਮੇਂ ਤੱਕ ਜਿੱਦਾਂ ਦਵਾਈ ਸ਼ੁਰੂ ਹੋ ਗਈ, ਕਿੰਨੀਆਂ ਡੋਜ਼ ਲੈਣੀਆਂ ਪੈਣਗੀਆਂ, ਕਿੰਨੇ ਮਹੀਨੇ ਪ੍ਰੋਸੈਸ ਚੱਲੂਗਾ?
3 ਮਹੀਨੇ ਪ੍ਰੋਸੈਸ ਹੈਗਾ ਜੀ।
3 ਮਹੀਨੇ ਟੋਟਲ?
ਹਾਂਜੀ, ਹਾਂਜੀ। ਤੇ ਕਹਿੰਦੇ ਵੀ ਮਹੀਨੇ 'ਚ ਤੁਹਾਨੂੰ ਸਾਰਾ ਪਤਾ ਲੱਗ ਜਾਏਗਾ ਵੀ ਬੱਚੇ ਕਿੰਨਾ ਫਰਕ ਪੈਂਦਾ, ਕਿੰਨਾ ਨਹੀਂ ਪੈਂਦਾ ਜੀ।
ਠੀਕ ਹੈ।
ਹਾਂ, 3 ਮਹੀਨੇ ਤੁਹਾਨੂੰ ਪਤਾ ਲੱਗ ਜਾਏਗਾ।
ਤੇ ਕਦੋਂ ਜਾ ਰਹੇ ਹੋ ਦਵਾਈ ਇਹਦੀ ਸ਼ੁਰੂ ਕਰ?
ਸੋਮਵਾਰ ਜਾ ਰਹੇ ਹਾਂ ਦਿੱਲੀ ਜੀ।
ਸੋਮਵਾਰ ਦਿੱਲੀ।
ਹਾਂਜੀ, ਹਾਂਜੀ।
ਮਾਤਾ ਵੀ ਮੌਜੂਦ ਹੈਗੇ ਆ ਭੋਲੂ ਦੇ। ਬੜਾ ਵੱਡਾ ਦੁੱਖ ਹੁੰਦਾ ਜਦੋਂ ਜਵਾਨ ਪੁੱਤ ਘਰ ਦੇ ਵਿੱਚ ਪਿਆ ਹੋਵੇ ਤੇ ਲਗਾਤਾਰ ਜਿਹੜਾ ਅਸੀਂ ਅਪੀਲ ਆਪਾਂ ਵਾਰ-ਵਾਰ ਕਰਦੇ ਹੈਗੇ ਆ ਚੈਨਲ ਤੇ, ਸਮਾਜ ਸੇਵੀ ਵੀ ਆ ਰਹੇ, ਰਵਿੰਦਰ ਆਵਲਾ ਹੋਰੀ ਵੀ 1 ਲੱਖ ਰੁਪਇਆ ਦੇ ਕੇ ਗਏ, ਹੋਰ ਵੀ ਜੱਟ ਜਿਹੜੀ ਮਹਾਂ ਸਭਾ ਦੇ ਹੈਗੇ ਸੀ, ਜੱਟ ਜਥੇਬੰਦੀ ਦੇ, ਉਹ ਵੀ ਦੇ ਕੇ ਗਏ ਆ। ਕੀ ਅਪੀਲ ਹੈਗੀ ਆ ਲੋਕਾਂ ਨੂੰ ਵੀ ਅਜੇ ਬਹੁਤ ਸਾਰੇ ਪੈਸੇ ਜਿਹੜੇ ਆ ਭੋਲੂ ਦੇ ਇਲਾਜ ਤੇ ਲੱਗਣੇ ਆ?
ਹਾਂਜੀ, ਵੀ ਹਾਲੇ ਤਾਂ ਸਾਨੂੰ 40-42 ਲੱਖ ਰੁਪਇਆ ਹੋ ਗਿਆ ਜੀ ਪਹਿਲੀ ਡੋਜ਼ ਵਾਸਤੇ, ਤੇ ਮਤਲਬ 1 ਕਰੋੜ ਤੇ 26 ਲੱਖ ਰੁਪਇਆ ਮਤਲਬ 3 ਮਹੀਨੇ ਦਾ ਉਹਨਾਂ ਨੇ ਕੋਰਸ ਕਿਹਾ ਏ। ਤੇ ਅਸੀਂ ਕਹਿੰਦੇ ਹਾਂ ਵੀ ਚਲੋ ਅੱਗੇ ਤੋਂ ਵੀ ਸਾਰਿਆਂ ਦੇ ਅੱਗੇ ਹੱਥ ਜੋੜ ਕੇ ਬੇਨਤੀ ਏ ਵੀ ਸਾਡੀ ਸੇਵਾ, ਮਤਲਬ ਮਦਦ ਕੀਤੀ ਜਾਵੇ ਤੇ ਮਤਲਬ ਬੱਚਾ ਸਾਡਾ ਠੀਕ ਹੋ ਜਾਵੇ।
ਬਿਲਕੁਲ ਜੀ, ਮਦਦ ਕੀਤੀ ਜਾਵੇ। ਤੇ ਭੋਲੂ ਦੇ ਯਾਰ ਦੋਸਤ ਵੀ ਅੱਜ ਇੱਥੇ ਗਏ, ਗੋਲਡੀ ਹੋਰੀ।
ਮੇਰੇ ਤਾਂ ਇਹ ਛੋਟੇ ਭਰਾ ਨੇ ਤੇ ਮੇਰੇ ਭੂਆ ਜੀ ਬ੍ਰਦਰ ਦੇ ਨਾਲ ਪੜ੍ਹਦੇ ਰਹੇ, ਭੂਆ ਜੀ ਦੇ ਬੇਟੇ ਜਿਹੜੇ ਕੈਨੇਡਾ ਦੇ ਵਿੱਚ ਨੇ। ਤੇ ਅਸੀਂ ਰੱਬ ਅੱਗੇ ਬਹੁਤ ਅਰਦਾਸ ਕਰਦੇ ਹਾਂ ਵੀ ਇਹ ਛੇਤੀ ਤੋਂ ਛੇਤੀ ਠੀਕ ਹੋਵਣ ਤੇ ਇਹਨਾਂ ਨੂੰ ਪਰਮਾਤਮਾ ਤੰਦਰੁਸਤੀ ਬਖਸ਼ੇ। ਬਹੁਤ ਅਸੀਂ ਸਾਰਿਆਂ ਨੂੰ ਕਹਿ ਰੱਖਿਆ ਜੀ, ਜਿੰਨਾ ਹੋ ਸਕੇ ਮਦਦ ਕਰਨ ਇਸ ਪਰਿਵਾਰ ਦੀ, ਤੇ ਇਸ ਪਰਿਵਾਰ ਦੇ ਵਿੱਚ ਸਾਰਿਆਂ ਨਾਲ ਖੜ੍ਹੇ ਹੋ ਕੇ ਤੇ ਇਸ ਨੂੰ ਠੀਕ ਕਰਨ।
ਬਿਲਕੁਲ ਜੀ, ਮਦਦ ਦੀ ਗੱਲ ਆਈ ਹੈਗੀ ਹੈ। ਪੱਤਰਕਾਰ ਪ੍ਰੈਸ ਕਲੱਬ GURUHARSAHAI ਤੋਂ ਵੀ ਪਹੁੰਚੇ ਹੋਏ ਆ ਪੱਪੂ ਸੰਧਾ ਹੋਰੀ। ਪੱਪੂ ਸੰਧਾ ਜੀ, ਦੇਖ ਸਕਦੇ ਆਪਾਂ ਹਾਲਾਤ ਦੇਖੇ ਹੈਗੇ ਆ ਮੁੰਡੇ ਦੇ, ਅਸੀਂ ਲਗਾਤਾਰ ਇਹਨੂੰ ਕਵਰ ਕਰ ਰਹੇ ਹੈਗੇ ਆ। 40-45 ਲੱਖ ਅੱਜ ਹੀ ਪਤਾ ਲੱਗਿਆ ਵੀ ਆ ਗਏ, ਲਗਭਗ 80 ਲੱਖ ਰੁਪਈਆ ਹੋਰ ਚਾਹੀਦਾ ਹੈ। ਕੀ ਅਪੀਲ ਹੈਗੀ ਹੈ ਪ੍ਰੈਸ ਵੱਲੋਂ ਵੀ, ਕੀ ਅਪੀਲ ਹੈਗੀ ਹੈ ਜਿਹੜੇ ਲੋਕ ਇਸ ਵੀਡੀਓ ਨੂੰ ਦੇਖ ਰਹੇ?
ਮੈਂ ਪਹਿਲੀ ਗੱਲ ਤਾਂ ਸਾਰਿਆਂ ਤੋਂ ਪੱਤਰਕਾਰ ਭਾਈਚਾਰੇ ਨੂੰ ਅਪੀਲ ਕਰਦਾ ਵੀ ਜਿੰਨੇ ਜੋਗਾ ਵੀ ਕੋਈ ਹੈਗਾ, ਕੋਈ 1 ਰੁਪਈਏ ਦਾ ਤਾਂ ਜੇ 100 ਦਾ ਤਾਂ ਜੇ 1000 ਦਾ ਤਾਂ, ਜਿੰਨੇ ਵੀ ਦੇ ਸਕਦਾ, ਇਹ ਇੱਕ ਦਾਨ ਹੀ ਹੈ। ਇਹ ਆਪਣੇ ਦਾਨ ਨਾਲ ਇਸ ਵੀਰ ਦੀ, ਛੋਟੇ ਸਾਡੇ ਭਰਾ ਦੀ ਜਾਨ ਬਚ ਸਕਦੀ ਹੈ। ਕੋਈ ਪੰਜਾਬ ਵਿੱਚ ਪੈਸੇ ਦੀ ਕਮੀ ਨਹੀਂ, ਦਾਨੀ ਸੱਜਣ ਬੜੇ ਇੱਥੇ ਹੈਗੇ ਨੇ। ਤੇ ਅਸੀਂ ਕੈਨੇਡਾ 'ਚ ਵੀ ਡਿਊਟੀ ਲਾਈ ਹੋਈ ਹੈ, ਮੇਰਾ ਬੇਟਾ ਵੀ ਕੈਨੇਡਾ, ਉਹ ਆਇਆ ਵੀ ਹੋਇਆ, ਕੋਈ ਪੈਸੇ ਉਹ ਇਕੱਠੇ ਕਰ ਰਹੇ ਨੇ। ਅਸੀਂ ਜਲਦੀ ਹੋਰ ਫੰਡ ਇਕੱਠਾ ਕਰਕੇ ਇਹਨੂੰ ਬਚਾਵਾਂਗੇ। ਕੁਛ ਮੁੰਡਿਆਂ ਨੇ ਭੇਜਤਾ ਫੰਡ, ਉਹ ਚੈੱਕ ਦੇ ਦਿੱਤਾ, ਜੋਗਿੰਦਰ ਜੀ ਹੋਰਾਂ ਨੇ, ਬੇਟਿਆਂ ਨੇ ਭੇਜਤਾ, ਲੱਖ ਰੁਪਈਏ ਦਾ ਚੈੱਕ ਦੇ ਦਿੱਤਾ। ਅਸੀਂ ਸਾਰੀਆਂ ਜਿਹੜੀਆਂ ਸੰਸਥਾਵਾਂ ਨੇ, ਸਮਾਜਿਕ ਸੰਸਥਾ ਨੇ, ਸਾਰੇ ਜਿਹੜੇ ਹੈਗੇ ਨੇ, ਜਿੰਨੇ ਵੀ ਭਾਈਚਾਰੇ ਨੇ, ਜਿੰਨੀਆਂ ਕਮੇਟੀਆਂ ਨੇ, ਸਾਰਿਆਂ ਨੂੰ ਬੇਨਤੀ ਕਰਨੇ ਹੱਥ ਜੋੜ ਕੇ ਵੀ ਜਿੰਨੀ ਵੀ ਮਦਦ ਹੋ ਸਕਦੀ ਹੈ ਇਸ ਵੀਰ ਦੀ ਕੀਤੀ ਜਾਵੇ ਤੇ ਇਹਦੀ ਜਾਨ ਨੂੰ ਬਚਾਇਆ ਜਾ ਸਕੇ।
ਬਿਲਕੁਲ ਜੀ, ਇਸ ਵੀਡੀਓ ਨੂੰ ਕਿੰਨੇ ਲੋਕ ਦੇਖ ਰਹੇ ਹੈਗੇ ਆ, ਲਗਾਤਾਰ ਅਪੀਲ ਜਿਹੜੀ ਆ ਸਾਡੀ ਟੀਮ ਵੱਲੋਂ ਕੀਤੀ ਜਾ ਰਹੀ ਹੈ।
ਲਗਾਤਾਰ ਸਮਾਜ ਸੇਵੀ ਵੀ ਪਰਿਵਾਰ ਦੀ ਮਦਦ ਕਰ ਰਹੇ। ਜੇ ਤੁਸੀਂ ਮਦਦ ਕਰ ਰਹੇ ਹੋ ਤਾਂ 40 ਤੋਂ 45 ਲੱਖ ਰੁਪਈਆ ਤਾਂ ਹੀ ਹੋਇਆ। ਅੱਗੇ ਅਪੀਲ ਹੋ ਰਹੀ ਹੈ, 80 ਲੱਖ ਰੁਪਈਆ ਹੋਰ ਲੱਗਣਾ ਹੈਗਾ, ਲਗਭਗ 80 ਤੋਂ 90 ਲੱਖ ਰੁਪਏ ਦੀ ਹੋਰ ਰਾਸ਼ੀ ਲੱਗਣੀ ਹੈਗੀ ਹੈ। ਪਹਿਲੀ ਡੋਜ਼ ਸੋਮਵਾਰ ਤੱਕ ਇਹਨਾਂ ਨੇ ਲੈ ਆਣੀ ਹੈ। ਇਹਦੀ ਦਵਾਈ ਜਿਹੜੀ ਹੈ ਭੋਲੂ ਦੀ ਸ਼ੁਰੂ ਹੋ ਰਹੀ ਹੈ ਤੁਹਾਡੇ ਸੰਯੋਗ ਦੇ ਸਦਕਾ। ਇੱਕ ਇੱਕ ਸੰਯੋਗ ਜਿਹੜਾ, ਇੱਕ ਇੱਕ ਪਿਆਰ, ਇੱਕ ਇੱਕ ਰੁਪਈਆ ਜਿਹੜਾ ਇਸ ਪਰਿਵਾਰ ਤੱਕ ਤੁਸੀਂ ਗੂਗਲ ਪੇ ਨੰਬਰ ਰਾਹੀਂ ਪਹੁੰਚਾਇਆ ਹੈਗਾ ਜਾਂ ਅਕਾਊਂਟ ਦੇ ਵਿੱਚ ਪਹੁੰਚਾਇਆ ਹੈ। ਨੰਬਰ ਅਸੀਂ ਇਹਨਾਂ ਦੇ ਫਾਦਰ ਸਾਹਿਬ ਰਾਜਕੁਮਾਰ ਹੋਰਾਂ ਦਾ ਫਿਰ ਦੇ ਦਿੰਦੇ ਹਾਂ। ਕੋਈ ਵੀ ਸਮਾਜ ਸੇਵੀ ਦੋਸਤ, ਯਾਰ, ਮਿੱਤਰ ਪਰਿਵਾਰ ਦੀ ਮਦਦ ਕਰਨਾ ਚਾਹੁੰਦਾ ਹੈ, ਭੋਲੂ ਦੀ ਮਦਦ ਕਰਨਾ ਚਾਹੁੰਦਾ ਹੈ ਕਿ ਭੋਲੂ ਹਾਂਡਾ ਦੁਬਾਰਾ ਉਹੀ ਪੈਰਾਂ ਤੇ ਖੜਾ ਹੋ ਸਕੇ, ਆਪਦੇ ਯਾਰਾਂ ਦੋਸਤਾਂ ਜਿਹੜੇ ਤਰਸੇਮ ਹੋਰੀ ਅੱਜ ਕੈਨੇਡਾ ਦੇ ਵਿੱਚ ਬੈਠੇ ਆ, ਤਰਸੇਮ ਸਿੰਘ ਥਿੰਦ ਹੋਰੀ, ਉਹਨਾਂ ਨੇ ਆਪਦੇ ਦੋਸਤ ਦੇ ਲਈ 1 ਲੱਖ ਰੁਪਏ ਦੀ ਰਾਸ਼ੀ ਭੇਜੀ ਹੈ। ਹੋਰ ਸਮਾਜ ਸੇਵੀਆਂ ਨੂੰ ਅਪੀਲ ਹੈਗੀ ਆ, ਵੱਧ ਤੋਂ ਵੱਧ ਜਿਹੜੀ ਹੈ ਮਦਦ ਜਿਹੜੀ ਇਸ ਪਰਿਵਾਰ ਦੀ ਕੀਤੀ ਜਾ ਸਕਦੀ। ਦੇਖਦੇ ਰਹੇ ਲੋਕਾਂ ਦੀ ਆਵਾਜ਼, ਲੋਕਾਂ ਦਾ ਚੈਨਲ ਤੁਹਾਡਾ ਖੁਦ ਦਾ GURUHARSAHAI LIVE। ਪੱਤਰਕਾਰ ਸਾਥੀ ਗੁਰਮੀਤ ਦੇ ਨਾਲ ਮੈਂ ਸਤਪਾਲ ਥਿੰਦ, ਪਿੰਡ ਚੱਕ ਮਹੰਤਾ ਵਾਲਾ।